Indian Computer Emergency Response Team ਯਾਨੀ C E R T ਇਨ ਨੇ ਇੱਕ ਚੇਤਾਵਨੀ ਜਾਰੀ ਕੀਤੀ ਹੈ, ਜੋ ਤੁਹਾਡੇ ਐਂਡਰੋਇਡ Smartphone ਦੀ ਸੁਰੱਖਿਆ ਨੂੰ ਲੈ ਕੇ ਤੁਹਾਡੇ ਰੋਂਗਟੇ ਖੜੇ ਕਰ ਸਕਦੀ ਹੈ। ਲੱਖਾਂ ਭਾਰਤੀਆਂ ਦੇ ਹੱਥਾਂ 'ਚ ਕੁਆਲਕੋਮ ਅਤੇ ਮੀਡੀਆਟੈਕ ਚਿਪਸੈਟ ਵਾਲੇ ਐਂਡਰੋਇਡ ਫੋਨ ਹੈਕਰਾਂ ਦੇ ਨਿਸ਼ਾਨੇ ਤੇ ਹੈ। ਇਹਨਾਂ ਫੋਨਾਂ ਵਿੱਚ ਪਾਈਆਂ ਗਈਆਂ ਗੰਭੀਰ ਸੁਰੱਖਿਆ ਕਮਜ਼ੋਰੀਆਂ ਦਾ ਫਾਇਦਾ ਚੁੱਕ ਕੇ ਹੈਕਰ ਤੁਹਾਡੀ ਨਿੱਜੀ ਜਾਣਕਾਰੀ ਚੋਰੀ ਕਰ ਸਕਦੇ ਨੇ ਅਤੇ ਤੁਹਾਡੇ ਫੋਨ ਨੂੰ ਵੀ ਆਪਣੇ ਕਬਜ਼ੇ ਵਿੱਚ ਲੈ ਸਕਦੇ ਨੇ। ਸਰਕਾਰੀ ਏਜੰਸੀ ਮੁਤਾਬਕ ਇਹ ਖਾਮੀਆਂ ਐਂਡਰੋਇਡ ਵਰਜਨ ਬਾਰਾਂ, ਬਾਰਾਂ ਐਲ, ਤੇਰਾਂ ਅਤੇ ਚੌਦਾਂ ਸੌਫਟਵੇਅਰ 'ਚ ਪਾਈਆਂ ਗਈਆਂ ਨੇ। ਹਮਲਾਵਰ ਸੈਂਸਿਟਿਵ ਜਾਣਕਾਰੀ ਹਾਸਲ ਕਰਨ ਅਤੇ ਫੋਨ ਤੇ ਕੰਟਰੋਲ ਕਰਨ ਲਈ ਐਂਡਰੋਇਡ ਵਿੱਚ ਰਿਮੋਟ ਕੀਤੀਆਂ ਇਹਨਾਂ ਖਾਮੀਆਂ ਦੀ ਵਰਤੋਂ ਕਰ ਸਕਦੇ ਨੇ। ਇਹ ਕਮਜ਼ੋਰੀਆਂ ਐਂਡਰੋਇਡ ਦੇ framework system, kernel, ARM components, Imagination Technology, MediaTek components, Qualcomm components ਅਤੇ ਕੁਆਲਕੋਮ ਕਲੋਜ਼ਡ ਸੋਰਸ ਕੰਪੋਨੈਂਟ ਵਿੱਚ ਮੌਜੂ- ਮੌਜੂਦ ਹਨ। ਆਓ ਜਾਣਦੇ ਹਾਂ ਇਸ ਖਤਰੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਆਪਣੇ ਫੋਨ ਵਿੱਚ ਐਂਡਰੋਇਡ ਦਾ ਲੇਟੈਸਟ ਵਰਜ਼ਨ ਇੰਸਟਾਲ ਕਰੋ। ਫੋਨ ਅਤੇ ਇਸ ਦੀਆਂ ਐਪਸ ਲਈ ਆਟੋ ਅਪਡੇਟ ਚਾਲੂ ਰੱਖੋ। ਇਹਨਾਂ ਅਪਡੇਟਾਂ ਵਿੱਚ ਸੁਰੱਖਿਆ ਸੁਧਾਰ ਹੁੰਦੇ ਹਨ, ਜਿਹੜੇ ਤੁਹਾਨੂੰ ਸੁਰੱਖਿਅਤ ਰੱਖਦੇ ਨੇ। ਸਿਰਫ ਭਰੋਸੇਯੋਗ ਐਪ ਸਟੋਰ ਦੀ ਵਰਤੋਂ ਕਰੋ। ਹਮੇਸ਼ਾ ਅਧਿਕਾਰਤ ਐਪ ਸਟੋਰ ਜਿਵੇਂ ਕਿ Google Play Store ਤੋਂ ਐਪਸ ਡਾਊਨਲੋਡ ਕਰੋ। ਅਣਜਾਣ ਸਰੋਤਾਂ ਤੋਂ ਐਪ ਡਾਊਨਲੋਡ ਕਰਨ ਤੋਂ ਬਚੋ। ਲਿੰਕਸ ਤੇ ਕਲਿੱਕ ਨਾ ਕਰੋ। ਅਜੀਬੋ-ਗਰੀਬ ਮੈਸੇਜ ਜਾਂ ਈਮੇਲ ਵਿੱਚ ਆਏ ਲਿੰਕਸ ਤੇ ਕਲਿੱਕ ਨਾ ਕਰੋ, ਖਾਸ ਕਰਕੇ ਜੇ ਉਹ ਤੁਹਾਡੀ ਨਿੱਜੀ ਜਾਣਕਾਰੀ ਪੁੱਛਦੇ ਨੇ। ਇਹ ਫਿਸ਼ਿੰਗ ਹਮਲੇ ਹੋ ਸਕਦੇ ਨੇ। ਫੋਨ ਨੂੰ ਰੀਸੈਟ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਫੋਨ ਨਾਲ ਛੇੜਛਾੜ ਹੋਈ ਹੈ, ਤਾਂ ਤੁਸੀਂ ਇਸ ਨੂੰ ਫੈਕਟਰੀ ਰੀਸੈਟ ਕਰ ਸਕਦੇ ਹੋ, ਪਰ ਧਿਆਨ ਰੱਖੋ, ਇਸ ਨਾਲ ਤੁਹਾਡੇ ਫੋਨ ਦਾ ਸਾਰਾ ਡਾਟਾ ਡਿਲੀਟ ਹੋ ਜਾਵੇਗਾ। ਇਸ ਲਈ ਮਹੱਤਵਪੂਰਨ ਡੇਟਾ ਦਾ ਬੈਕਅਪ ਲਓ। ਆਪਣੇ ਫੋਨ ਅਤੇ ਐਪਸ ਲਈ ਮਜ਼ਬੂਤ ਅਤੇ ਯੂਨਿਕ ਪਾਸਵਰਡ ਬਣਾਓ।